ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਗੱਲ ਕਰਾਂਗੇ ਇੱਕ ਮੰਦਭਾਗੀ ਘਟਨਾ ਨੂੰ ਲੈ ਕੇ। ਸੁਜਾਨਪੁਰ ਤੋਂ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਦੱਸ ਦਈਏ ਕਿ ਇੱਕ ਕੈਲਾਸ਼ਪੁਰ ਨਿਵਾਸੀ ਦਾ ਵਿਅਕਤੀ ਸੀਗਾ, ਜਿਹਦੀ ਨਹਿਰ ਦੇ ਵਿੱਚੋਂ ਇੱਕ ਹਾਈਡਲ ਵਾਲੀ ਨਹਿਰ ਹੈਗੀ ਹੈ, ਜਿੱਥੋਂ ਇੱਕ ਲਾਸ਼ ਮਿਲੀ ਹੈ ਉਹਦੀ। ਦੱਸ ਦਈਏ ਕਿ ਦੱਸਿਆ ਜਾਂਦਾ ਕਿ ਇਹ ਜਿਹੜਾ ਵਿਅਕਤੀ ਸੀਗਾ, ਰਕੇਸ਼ ਕੁਮਾਰ ਦਾ ਨਾਂ ਦਾ ਵਿਅਕਤੀ ਹੈਗਾ, ਇਹ ਪਿਛਲੇ ਕਾਫੀ ਸਮੇਂ ਤੋਂ ਪਰੇਸ਼ਾਨ ਦੱਸਿਆ ਜਾ ਰਿਹਾ ਕਿ ਪਰੇਸ਼ਾਨੀ ਕੀ ਸੀਗੀ ਇਹ ਤਾਂ ਘਰਦਿਆਂ ਨੂੰ ਵੀ ਨਹੀਂ ਪਤਾ। ਤੇ ਕਹਿੰਦੇ ਕਾਫੀ ਦੇਰ ਤੋਂ ਪਰੇਸ਼ਾਨ ਸੀਗਾ। ਕੀ ਇਹਨੂੰ ਪਰੇਸ਼ਾਨੀ ਸੀਗੀ, ਇਸ ਦਾ ਕਦੇ ਹਜੇ ਤੱਕ ਕੋਈ ਖੁਲਾਸਾ ਨਹੀਂ ਹੋਇਆ। ਪਰਿਵਾਰਕ ਮੈਂਬਰਾਂ ਵੱਲੋਂ ਵੀ ਪੁੱਛਿਆ ਗਿਆ, ਲੇਕਿਨ ਇਸ ਵੱਲੋਂ ਕੁਝ ਨਹੀਂ ਕਿਹਾ ਗਿਆ। ਕਹਿੰਦੇ ਨੇ ਕਿ ਇਹਦੀ ਜਿਹੜੀ ਆ ਟੈਂਪੂ ਸਟੈਂਡ ਹੈਗਾ ਸੁਜਾਨਪੁਰ, ਉੱਥੇ ਇੱਕ ਕੱਪੜੇ ਦੀ ਦੁਕਾਨ ਸੀਗੀ ਤੇ ਕੱਲ੍ਹ ਹੀ ਇਹ ਘਰੋਂ ਥੋੜ੍ਹਾ ਕਿਤੇ ਗਿਆ ਸੀਗਾ ਸਕੂਟੀ ਕਿਤੇ ਲਾ ਕੇ, ਤੇ ਉਸ ਤੋਂ ਬਾਅਦ ਉਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਲੱਗਦਾ ਕਿ ਜਿਹੜਾ ਹਾਈਡਲ ਵਾਲੀ ਨਹਿਰ ਹੈਗੀ ਆ, ਪੌਣਾ ਨੰਬਰ ਇੱਕ ਹੈਗਾ, ਉੱਥੋਂ ਉਸਦੀ ਜਿਹੜੀ ਲਾਸ਼ ਬਰਾਮਦ ਹੋਈ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਨਾਲ ਦੀ ਸਕਰੀਨ ਤੇ ਵੀ ਜਿਹੜੀ ਕਿਵੇਂ ਜਿਹੜੀ ਨਹਿਰ ਦੇ ਵਿੱਚੋਂ ਲਾਸ਼ ਕੱਢੀ ਜਾ ਰਹੀ ਹੈ ਉਹਦੀ। ਲੇਕਿਨ ਹਜੇ ਤੱਕ ਇਹ ਖੁਲਾਸਾ ਨਹੀਂ ਹੋਇਆ ਕਿ ਕਾਰਨ ਕੀ ਸੀਗਾ, ਕਿਉਂ ਇਹ ਪਰੇਸ਼ਾਨ ਰਹਿੰਦਾ ਸੀ ਤੇ ਕੀ ਜਿਹੜਾ ਇਹਨੇ ਸੋਚਿਆ, ਕਿਉਂ ਇਹਨੇ ਜਿਹੜੀ ਹੈ ਸੁਸਾਈਡ ਕੀਤਾ ਜਾਂ ਕੀ ਹੋਇਆ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਵੱਲੋਂ ਜਿਹੜੀ ਹੈ ਉਸ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅੱਗੇ ਦੀ ਜਾਂਚ ਕੀਤੀ ਜਾ ਰਹੀ ਹੈ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਕੀਤੀ ਹੋਈ ਪਰਿਵਾਰਕ ਮੈਂਬਰਾਂ ਨਾਲ ਵੀ ਕੀ ਵਜ੍ਹਾ ਰਹੀ ਹੈ, ਕੀ ਉਹਨਾਂ ਦਾ ਕਹਿਣਾ ਹੈਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਸਰ, ਕੀ ਨਾਮ ਹੈ?
ਮੇਰਾ ਤਰਸੇਮ ਲਾਲ।
ਸਰ, ਕੀ ਡੈਡ ਬੋਡੀ ਮਿਲੀ, ਕੀ ਮਾਮਲਾ?
ਐਕਚੁਅਲੀ ਨਾ ਇਹ ਸਾਡਾ ਦਿਮਾਗ ਲੱਗਦਾ ਹੈ। ਇਹ ਕੱਲ ਦਾ ਹੀ ਸਾਢੇ ਸੱਤ ਵਜੇ ਦਾ ਇਹ ਘਰੋਂ ਬ- ਦੁਕਾਨ ਤੋਂ ਆਇਆ, ਕੁੜੀ ਨੂੰ ਛੱਡਿਆ ਘਰ। ਘਰ ਆ ਕੇ ਇਹਨੇ ਸਕੂਟਰੀ ਲਾਈ ਗਲੀ 'ਚ, ਮੇਨ ਗਲੀ 'ਚ ਲਾਤੀ ਹੈ। ਉਹਦੇ ਬਾਅਦ 'ਚ ਇਹਨੇ ਇਹ ਨਿਕਲ ਗਿਆ ਹੈ। ਫੋਨ ਵੀ ਦੁਕਾਨ ਤੇ ਆ ਤੇ ਛੋਟੇ ਮੁੰਡੇ ਨੂੰ ਦੁਕਾਨ ਤੇ ਬਿਠਾ ਲਿਆ ਸੀ। ਇਹਨੇ ਸਾਂਝੇ ਚੁੱਲ੍ਹੇ ਜਾ ਕੇ ਕਿਸੇ ਫੋਨ ਤੋਂ ਫੋਨ ਕੀਤਾ, ਕਿਸੇ ਦਾ ਫੋਨ ਲੈ ਕੇ ਵੀ ਇੱਦਾਂ ਦਾ ਮੁੰਡੇ ਨੂੰ ਫੋਨ ਕਰਦਾ ਵੀ ਤੂੰ ਦੁਕਾਨ ਬੰਦ ਕਰ ਦੇ। ਦੁਕਾਨ ਬੰਦ ਕਰਕੇ ਘਰ ਚਲਿਆ, ਮੈਂ ਘਰ ਵਾਪਸ ਨਹੀਂ ਆਉਣਾ। ਉਹ ਕਾਫੀ ਦੇਰ ਤੋਂ ਪਰੇਸ਼ਾਨ ਚਲੇ ਰਿਹਾ, ਮਹੀਨਾ ਖੰਡ ਹੋ ਗਿਆ ਵੀ ਅਸੀਂ ਪਰੇਸ਼ਾਨ ਚੱਲੇ। ਅਸੀਂ ਗੱਲ ਪੁੱਛਦੇ ਸੀ ਪਰ ਉਹਨਾਂ ਕੋਈ ਵੀ ਸਾਨੂੰ ਰਿਸਪੌਂਸ ਨਹੀਂ ਦਿੱਤਾ। ਇਹਦਾ ਹੁਣ ਕਾਰਨ ਤੇ ਰੱਬ ਜਾਣੇ ਜਾਂ ਉਹ ਜਾਣੇ, ਜਾਂ ਹੁਣ ਅੱਗੇ ਪਤਾ ਲੱਗੇਗਾ ਕੀ ਕਾਰਨ ਹੈ।
ਡੈਡ ਬੋਡੀ ਮਿਲੀ, ਕੀ ਮਾਮਲਾ?
ਹਾਂਜੀ, ਇੱਕ ਸੌ ਬਾਰਾਂ ਦੀ ਕੰਪਲੇਂਟ ਆਈ ਸੀਗੀ ਕਿ ਇਦਾਂ ਦਾ ਇੱਕ ਨੰਬਰ ਪਾਵਰ ਹਾਊਸ ਦੇ ਵਿੱਚ ਡੈੱਡ ਬੋਡੀ ਆ, ਜਿਸ ਦੀ ਸ਼ਨਾਖਤ ਜਿਹੜੀ ਆ ਰਕੇਸ਼ ਕੁਮਾਰ, ਪਿੰਡ ਜਿਹੜਾ ਕਲਾਸਪੁਰ ਤੋਂ ਹੋਈ ਆ।
ਸਰ, ਕਿਹੜੀ ਗਾੜੀ ਹੈ, ਕਿੱਥੇ?
ਹਾਂਜੀ, ਇਸ ਦੀ ਡੈੱਡ ਬੋਡੀ ਪਠਾਨਕੋਟ ਹਸਪੀਟਲ ਭੇਜਤੀ।